ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤਰੀ ਵਾਲਾ Chicken ਬਣਾ ਕੇ ਤਿਆਰ ਕਰਾਂਗੇ। ਇਹ ਜਿਹੜਾ Chicken ਹੈ, ਆਪਾਂ ਬਿਲਕੁਲ ਪੰਜਾਬੀ ਸਟਾਈਲ ਦੇ ਵਿੱਚ ਬਣਾਵਾਂਗੇ, ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ Chicken ਬਣਾਉਣ ਲਈ ਆਪਾਂ ਜੋ ਵੀ ਸਮਾਨ ਲਿਆ, ਇੱਕ ਵਾਰੀ ਵੇਖ ਲੈਂਦੇ ਹਾਂ। ਜੀ, Chicken ਬਣਾਉਣ ਦੇ ਲਈ ਆਪਾਂ ਇੱਕ ਕਿਲੋ Chicken ਲਿਆ। Chicken ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਤੇ ਹੁਣ ਸਭ ਤੋਂ ਪਹਿਲਾਂ ਆਪਾਂ Chicken ਨੂੰ ਮੈਰੀਨੇਟ ਕਰਾਂਗੇ। ਮੈਰੀਨੇਟ ਕਰਨ ਦੇ ਲਈ ਆਪਾਂ ਦੋ ਚਮਚੇ ਜਿਹੜਾ ਅਦਰਕ ਲਸਣ ਦਾ ਪੇਸਟ ਲਿਆ, ਤੇ ਉਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਸੌ ਗ੍ਰਾਮ ਦਹੀਂ ਦਹੀਂ ਪਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਬੇਸਿਕ ਮਸਾਲੇ ਐਡ ਕਰਾਂਗੇ। ਡੇਢ ਚਮਚਾ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ ਪਾਊਡਰ, ਡੇਢ ਚਮਚਾ ਨਮਕ। ਜੇਕਰ ਤੁਸੀਂ ਨਮਕ ਮਿਰਚ ਘੱਟ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਇੱਕ ਚਮਚ ਮਿਰਚ ਦਾ ਲੈ ਸਕਦੇ ਹੋ ਤੇ ਇੱਕ ਚਮਚ ਨਮਕ ਦਾ। ਅਸੀਂ ਥੋੜਾ ਸਪਾਈਸੀ ਖਾਣਾ ਪਸੰਦ ਕਰਦੇ ਹਾਂ, ਇਸ ਕਰਕੇ ਮੈਂ ਇਹਦੇ ਵਿੱਚ ਡੇਢ ਚਮਚ ਮਿਰਚ ਪਾਈ ਹੈ ਤੇ ਡੇਢ ਚਮਚ ਨਮਕ ਪਾਇਆ। ਡੇਢ ਚਮਚ ਧਨੀਆ ਪਾਊਡਰ, ਇੱਕ ਚਮਚ ਤੋਂ ਥੋੜਾ ਜਿਹਾ ਵੱਧ ਹਲਦੀ। ਮਿਕਸ ਕਰ ਲਾਂਗੇ ਇਹਨੂੰ ਚੰਗੀ ਤਰ੍ਹਾਂ। ਲਓ ਜੀ, ਮਸਾਲੇ ਆਪਣੇ ਮਿਕਸ ਹੋ ਗਏ ਤੇ ਹੁਣ ਆਪਾਂ Chicken ਨੂੰ ਇੱਕ ਘੰਟੇ ਦੇ ਲਈ ਮੈਰੀਨੇਸ਼ਨ ਵਾਸਤੇ ਰੱਖਾਂਗੇ। ਜੇਕਰ ਤੁਹਾਡੇ ਕੋਲ ਟਾਈਮ ਜ਼ਿਆਦਾ ਹੈ ਤਾਂ ਤੁਸੀਂ ਇਸ ਨੂੰ ਦੋ ਤਿੰਨ ਘੰਟੇ ਦੇ ਲਈ ਵੀ ਮੈਰੀਨੇਸ਼ਨ ਵਾਸਤੇ ਰੱਖ ਸਕਦੇ ਹੋ। ਹਾਂਜੀ, ਜਿੰਨੀ ਦੇਰ 'ਚ ਆਪਣਾ Chicken ਆ ਜਿਹੜਾ ਮੈਰੀਨੇਟ ਹੁੰਦਾ, ਉਨੀ ਦੇਰ 'ਚ ਆਪਾਂ ਜਿਹੜਾ ਤੜਕੇ ਵਾਸਤੇ ਸਮਾਨ ਲਿਆ ਉਹ ਦੇਖ ਲੈਂਦੇ ਹਾਂ। ਛੇ ਸੌ ਗ੍ਰਾਮ ਆਪਾਂ ਪਿਆਜ਼ ਲਏ ਆ, ਢਾਈ ਸੌ ਗ੍ਰਾਮ ਟਮਾਟਰ, ਦੋ ਹਰੀ ਮਿਰਚ, ਇੱਕ ਟੁਕੜਾ ਅਦਰਕ ਦਾ ਤੇ ਇੱਕ ਗੱਠੀ ਆਪਾਂ ਲਸਣ ਦੀ ਲਈ ਹੈ। ਹੁਣ ਇਹ ਸਾਰਾ ਸਮਾਨ ਆ ਜਿਹੜਾ ਇਹਨੂੰ ਆਪਾਂ ਕੱਟ ਕੇ ਤਿਆਰ ਕਰ ਲੈਂਦੇ ਹਾਂ।
ਪਿਆਜ਼ ਜਿਹੜਾ ਆਪਾਂ ਥੋੜਾ ਬਰੀਕ ਹੀ ਕੱਟਾਂਗੇ, ਜ਼ਿਆਦਾ ਮੋਟਾ ਨਹੀਂ ਕਰਨਾ, ਕਿਉਂਕਿ ਇਹਨੂੰ ਆਪਾਂ ਗ੍ਰਾਈਂਡ ਨਹੀਂ ਕਰਨਾ, ਇਸੇ ਤਰ੍ਹਾਂ ਹੀ ਆਪਾਂ ਇਹਦਾ ਤੜਕਾ ਲਾਉਣਾ ਹੈ। ਪਿਆਜ਼ ਆਪਾਂ ਸਾਰੇ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਏ ਤੇ ਹੁਣ ਆਪਾਂ ਟਮਾਟਰ ਵੀ ਕੱਟ ਲੈਣੇ। ਟਮਾਟਰ ਵੀ ਆਪਾਂ ਬਰੀਕ ਹੀ ਕੱਟਾਂਗੇ। ਆਪਾਂ ਅਦਰਕ, ਲਸਣ ਤੇ ਹਰੀ ਮਿਰਚ ਨੂੰ ਵੀ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਿਆ ਤੇ ਕਟਿੰਗ ਆਪਾਂ ਸਾਰੀ ਕਰ ਲਈ। ਸਾਰਾ ਸਮਾਨ ਆਪਾਂ ਬਰੀਕ ਕੱਟਿਆ ਤੇ ਉਧਰ ਬਰਤਨ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਤੜਕਾ ਲਾਉਣ ਲਈ ਉਹਦੇ ਵਿੱਚ ਸਰੋਂ ਦਾ ਤੇਲ ਪਾਵਾਂਗੇ। ਇੱਕ ਕੜਛੀ ਤੋਂ ਥੋੜਾ ਜਿਹਾ ਵੱਧ ਪਾਵਾਂਗੇ ਆਪਾਂ ਤੇਲ। ਸਰੋਂ ਦੇ ਤੇਲ ਦੀ ਜਗ੍ਹਾ ਤੁਸੀਂ ਕੋਈ ਰਿਫਾਈਂਡ ਆਇਲ ਵੀ ਲਾ ਸਕਦੇ ਹੋ, ਪਰ ਸਰੋਂ ਦਾ ਤੇਲ ਆ ਜਿਹੜਾ ਹੈਲਦੀ ਹੁੰਦਾ, ਇਸ ਕਰਕੇ ਅਸੀਂ ਹਮੇਸ਼ਾ ਤੜਕਾ ਸਰੋਂ ਦੇ ਤੇਲ ਵਿੱਚ ਹੀ ਲਾਉਂਦੇ ਹਾਂ। ਤੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਹੁਣ ਆਪਾਂ ਇਹਨੂੰ ਥੋੜੀ ਦੇਰ ਲਈ ਠੰਡਾ ਕਰਾਂਗੇ। ਸਰੋਂ ਦੇ ਤੇਲ ਨੂੰ ਆਪਾਂ ਜ਼ਿਆਦਾ ਗਰਮ ਇਸ ਲਈ ਕਰਦੇ ਹਾਂ ਕਿਉਂਕਿ ਇਹਦਾ ਕੱਚਾਪਣ ਆਪਾਂ ਕੱਢਣਾ ਹੁੰਦਾ, ਤੇ ਜੇ ਗਰਮ ਤੇਲ ਦੇ ਵਿੱਚ ਜੇ ਆਪਾਂ ਖੜੇ ਮਸਾਲੇ ਪਾ ਦਿੰਦੇ ਹਾਂ ਤਾਂ ਉਹ ਮੱਚ ਜਾਂਦੇ ਆ, ਤਾਂ ਕਰਕੇ ਆਪਾਂ ਇਹਨੂੰ ਥੋੜਾ ਠੰਡਾ ਕਰਾਂਗੇ। ਤੇਲ ਆਪਣਾ ਠੰਡਾ ਹੋ ਗਿਆ ਜੀ ਤੇ ਹੁਣ ਆਪਾਂ ਦੁਬਾਰਾ ਗੈਸ ਔਨ ਕਰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਖੜੇ ਮਸਾਲੇ ਪਾਵਾਂਗੇ। ਖੜੇ ਮਸਾਲੇ ਦੇ ਵਿੱਚ ਆਪਾਂ ਇੱਕ ਚਮਚ ਜੀਰਾ ਲਿਆ, ਦੋ ਤੇਜ ਪੱਤਾ, ਤਿੰਨ ਸੁੱਕੀਆਂ ਲਾਲ ਮਿਰਚਾਂ, ਚਾਰ ਇਲਾਇਚੀਆਂ। ਇਹ ਹਰੀ ਇਲਾਇਚੀ ਲਈ ਆਪਾਂ, ਤੁਸੀਂ ਵੱਡੀ ਇਲਾਇਚੀ ਪਾ ਸਕਦੇ ਹੋ। ਇਲਾਇਚੀ ਨੂੰ ਥੋੜਾ ਜਿਹਾ ਇਸ ਤਰ੍ਹਾਂ ਖੋਲ ਕੇ ਪਾਉਣਾ, ਫਿਰ ਹੀ ਇਹਦਾ ਫਲੇਵਰ ਵਧੀਆ ਆਏਗਾ। ਚਾਰ ਲੌਂਗ ਤੇ ਪੰਜ ਛੇ ਆਪਾਂ ਕਾਲੀ ਮਿਰਚ ਲਈ ਹੈ। ਹੁਣ ਇਹ ਸਾਰਾ ਸਮਾਨ ਆਪਾਂ ਇਹਦੇ ਵਿੱਚ ਪਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਕੱਟਿਆ ਹੋਇਆ ਅਦਰਕ, ਲਸਣ ਤੇ ਹਰੀ ਮਿਰਚ। ਇੱਕ ਮਿੰਟ ਤੱਕ ਹੀ ਭੁੰਨਣਾ ਆਪਾਂ ਇਹਨੂੰ, ਜ਼ਿਆਦਾ ਨਹੀਂ।
ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਗੈਸ ਦਾ ਫਲੇਮ ਆਪਾਂ ਇੱਥੇ ਮੀਡੀਅਮ ਰੱਖਾਂਗੇ। ਮੀਡੀਅਮ ਫਲੇਮ ਤੇ ਤੁਸੀਂ ਤੜਕਾ ਜਿਹੜਾ ਭੁੰਨਣਾ, ਜ਼ਿਆਦਾ ਕਾਹਲੀ ਨਹੀਂ ਕਰਨੀ। ਜੇ ਆਪਾਂ ਤੇਜ਼ ਗੈਸ ਕਰ ਲੈਂਦੇ ਹਾਂ ਤਾਂ ਉੱਪਰੋਂ ਆਪਣਾ ਜਿਹੜਾ ਤੜਕਾ ਮੱਚ ਜਾਂਦਾ ਤੇ ਉਹਦਾ ਟੇਸਟ ਜਿਹੜਾ ਵਧੀਆ ਨਹੀਂ ਆਉਂਦਾ, ਕਿਉਂਕਿ Chicken ਦਾ ਜਿਹੜਾ ਸਾਰਾ ਟੇਸਟ ਹੈ ਮਸਾਲੇ ਦੇ ਸਿਰ ਤੇ ਟਿਕਿਆ ਹੁੰਦਾ। ਇਸ ਕਰਕੇ ਮਸਾਲਾ ਤੁਸੀਂ ਧਿਆਨ ਨਾਲ ਭੁੰਨਣਾ ਮੀਡੀਅਮ ਫਲੇਮ ਤੇ। ਲਓ ਜੀ, ਵੀਹ ਮਿੰਟ ਹੋ ਗਏ ਆਪਾਂ ਨੂੰ ਪਿਆਜ਼ ਨੂੰ ਮੀਡੀਅਮ ਫਲੇਮ ਤੇ ਭੁੰਨਦੇ ਹੋਏ। ਪਿਆਜ਼ ਦਾ ਜਿਹੜਾ ਕਾਫੀ ਕਲਰ ਚੇਂਜ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਲਓ ਜੀ, ਤੜਕਾ ਆਪਣਾ ਭੁੱਜ ਚੁੱਕਾ। ਤੜਕੇ ਨੇ ਜਿਹੜਾ ਤੇਲ ਹੈ ਛੱਡਤਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਦੇਗੀ ਮਿਰਚ ਦਾ ਪਾਵਾਂਗੇ। ਦੇਗੀ ਮਿਰਚ ਜਿਹੜੀ ਕੌੜੀ ਨਹੀਂ ਹੁੰਦੀ, ਇਹਦੇ ਨਾਲ ਕਲਰ ਵਧੀਆ ਆਉਂਦਾ ਗ੍ਰੇਵੀ ਦਾ। ਇੱਕ ਚਮਚ ਇਹਦੇ ਵਿੱਚ ਆਪਾਂ ਧਨੀਆ ਪਾਊਡਰ ਹੋਰ ਪਾ ਦਾਂਗੇ ਤੇ ਦੋ ਚਮਚ ਆਪਾਂ ਲਏ ਕਸੂਰੀ ਮੇਥੀ। ਮੇਥੀ ਨੂੰ ਆਪਾਂ ਹੱਥ ਦੇ ਨਾਲ ਕ੍ਰਸ਼ ਕਰਕੇ ਪਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਮੈਰੀਨੇਟ ਕੀਤਾ ਹੋਇਆ Chicken ਪਾ ਦਾਂਗੇ। ਗੈਸ ਦਾ ਫਲੇਮ ਆਪਾਂ ਇੱਥੇ ਮੀਡੀਅਮ ਹੀ ਰੱਖਾਂਗੇ ਤੇ Chicken ਨੂੰ ਆਪਾਂ ਛੇ ਸੱਤ ਮਿੰਟ ਤੱਕ ਇਸੇ ਤਰ੍ਹਾਂ ਹੀ ਭੁੰਨਾਂਗੇ। ਚੰਗੀ ਤਰ੍ਹਾਂ ਮਿਲਾ ਲਾਂਗੇ।
ਲਓ ਜੀ, ਪੰਜ ਮਿੰਟ ਹੋ ਗਏ ਆਪਾਂ Chicken ਨੂੰ ਪਕਾਉਂਦੇ ਹੋਏ, ਤੇ ਹੁਣ ਆਪਾਂ ਇਹਦੇ ਵਿੱਚ ਗਰਮ ਪਾਣੀ ਪਾਵਾਂਗੇ। ਪਾਣੀ ਹੈ ਜਿਹੜਾ ਤੁਸੀਂ ਗਰਮ ਹੀ ਲੈਣਾ, ਠੰਡਾ ਪਾਣੀ ਨਹੀਂ ਇਹਦੇ ਵਿੱਚ ਪਾਉਣਾ, ਕਿਉਂਕਿ ਠੰਡਾ ਪਾਣੀ ਪਾਉਣ ਨਾਲ ਜਿਹੜੇ Chicken ਦੇ ਪੀਸ ਆ ਉਹ ਥੋੜ੍ਹੇ ਚੀੜੇ ਹੋ ਜਾਂਦੇ ਆ। ਇਸ ਕਰਕੇ ਗਰਮ ਪਾਣੀ ਪਾਉਣਾ। ਤੇ ਪਾਣੀ ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਜਾਂ ਘੱਟ ਪਾ ਸਕਦੇ ਹੋ, ਜਿੰਨੀ ਕੁ ਤੁਸੀਂ ਤਰੀ ਬਣਾਉਣੀ ਹੈ। ਤੇ ਇੱਥੇ ਮੈਂ ਇੱਕ ਲੀਟਰ ਪਾਣੀ ਪਾਇਆ ਹੈ। ਹੁਣ ਇੱਕ ਵਾਰੀ ਆਪਾਂ ਇੱਥੇ ਗੈਸ ਦਾ ਫਲੇਮ ਆ ਜਿਹੜਾ ਫੁੱਲ ਕਰ ਦਿੰਦੇ ਆ, ਇਹਨੂੰ ਆਪਾਂ ਉਬਾਲਾ ਆਉਣ ਦੇਵਾਂਗੇ ਤੇ ਉਸ ਤੋਂ ਬਾਅਦ ਆਪਾਂ ਗੈਸ ਦਾ ਫਲੇਮ ਆ ਜਿਹੜਾ ਮੀਡੀਅਮ ਕਰ ਲਾਂਗੇ। ਲਓ ਜੀ, Chicken ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ ਤੇ ਹੁਣ ਗੈਸ ਦਾ ਫਲੇਮ ਆਪਾਂ ਮੀਡੀਅਮ ਕਰ ਲਾਂਗੇ ਤੇ Chicken ਨੂੰ ਉੱਪਰੋਂ ਢੱਕ ਕੇ ਪੱਕਣ ਦੇਵਾਂਗੇ ਤੇ ਵਿੱਚ ਵਿੱਚ ਦੀ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। Chicken ਆਪਣਾ ਬਣ ਕੇ ਤਿਆਰ ਹੈ ਜੀ, ਤੇ ਗੈਸ ਆਪਾਂ ਬੰਦ ਕਰ ਦਿੰਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਹਰਾ ਧਨੀਆ ਪਾਵਾਂਗੇ। ਮਿਲਾ ਦਾਂਗੇ। ਲਓ ਜੀ, ਤਰੀ ਵਾਲਾ Chicken ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ ਆਪਣਾ Chicken ਬਣ ਕੇ ਤਿਆਰ ਹੋਇਆ। ਇਹ ਜਿਹੜਾ Chicken ਹੈ, ਇਹਨੂੰ ਤੁਸੀਂ ਰੋਟੀ ਦੇ ਨਾਲ, ਚੌਲਾਂ ਦੇ ਨਾਲ ਸਰਵ ਕਰ ਸਕਦੇ ਹੋ, ਬਹੁਤ ਜ਼ਿਆਦਾ ਸਵਾਦ ਲੱਗਦਾ ਹੈ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਤਰੀ ਵਾਲਾ Chicken ਬਣਾਇਓ ਤੇ ਖਾਇਓ। ਤੁਹਾਨੂੰ ਮੇਰੀ ਅੱਜ ਦੀ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।